ਚਲੋ ਜੀ, ਚਲੋ ਕਰੋ ਭਾਈ। ਠੀਕ ਹੈ ਜੀ।
ਸਰ, ਕਿੱਦਾਂ ਦਾ ਰਿਹਾ ਐਕਸਪੀਰੀਅੰਸ ਤੁਹਾਡਾ?
ਬਹੁਤ ਵਧੀਆ ਲੱਗ ਰਿਹਾ ਜੀ, ਦੇਖੋ ਤੁਹਾਡੇ ਸਾਹਮਣੇ ਕਿੰਨਾ ਵਧੀਆ ਪਿਆਰ ਮਿਲ ਰਿਹਾ।
ਵਿੱਕੀ, ਥੋੜਾ ਮਾਈਕ ਡਾਊਨ ਕਰਿਓ।
ਦੇਖ ਕੇ ਮਾੜਾ ਜਿਹਾ।
ਥੋੜਾ ਜਿਹਾ ਫੇਸ ਤੋਂ ਨੀਚੇ ਕਰ ਲਓ ਸਾਰੇ।
ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ।
ਬਹੁਤ ਵਧੀਆ ਲੱਗ ਰਿਹਾ, ਬੈਕ ਟੂ ਬੈਕ ਮੈਡਲ ਜਿੱਤਿਆ ਜੀ ਇੰਡੀਆ ਲਈ ਤੇ ਬਹੁਤ ਵਧੀਆ ਲੱਗ ਰਿਹਾ ਹੈ।
ਸਰ, ਉਮੀਦ ਸੀਗੀ ਗੋਲਡ ਦੀ ਤੇ ਉਹ ਕਿਤੇ ਨਾ ਕਿਤੇ ਰਹਿ ਗਿਆ, ਉਸ ਤੇ ਕੀ ਕਹਿਣਾ ਚਾਹੋਗੇ?
ਦੇਖੋ ਮੈਡਮ, ਜਦੋਂ ਵੀ ਕੋਈ ਓਲੰਪਿਕ ਵਿੱਚ ਜਾਂਦਾ ਹੈ ਤੇ ਆਪਣੇ 100% ਤੋਂ ਵੀ ਜ਼ਿਆਦਾ ਦਿੰਦਾ ਹੈ ਤੇ ਸਾਨੂੰ ਵੀ ਇਸ ਚੀਜ਼ ਦਾ ਹੈਗਾ ਹੈ ਕਿ ਅਸੀਂ ਗੋਲਡ ਨਹੀਂ ਲੈ ਗਏ, ਬਟ ਸਾਨੂੰ ਇਸ ਚੀਜ਼ ਦੀ ਵੈਲਿਊ ਵੀ ਨਹੀਂ ਭੁੱਲਣੀ ਚਾਹੀਦੀ ਕਿ ਜਦੋਂ ਅੱਜ ਤੋਂ 3 ਸਾਲ ਪਹਿਲਾਂ, 40 ਸਾਲ ਪਹਿਲਾਂ, 40 ਸਾਲ ਦੀ ਆਪਾਂ ਵੇਟ ਕਰ ਰਹੇ ਸੀ ਕਿ ਮੈਡਲ ਦੀ, ਤੇ ਉਹ ਵੈਲਿਊ ਆਪਾਂ ਨੂੰ ਹਾਲੇ ਵੀ ਉਹੀ ਆਪਾਂ ਨੂੰ ਸਟਾਪ ਨਹੀਂ ਕਰਨੀ ਚਾਹੀਦੀ ਤੇ ਜੋ ਆਇਆ ਆ ਇਹ 'ਚ ਹੀ ਆਪਾਂ ਨੂੰ ਖੁਸ਼ ਰਹਿਣਾ ਚਾਹੀਦਾ ਆ। ਤੇ ਸਾਡੀ ਕੋਸ਼ਿਸ਼ ਇਹੀ ਆ ਕਿ ਅਸੀਂ 28 LA Olympic ਵਿੱਚ ਅਸੀਂ ਗੋਲਡ ਲੈ ਕੇ ਆਈਏ। ਜਿੱਥੋਂ ਤੱਕ ਅਸੀਂ ਹੋ ਸਕਦੇ ਅਸੀਂ ਆਪਣਾ 120% ਅਸੀਂ ਆਪਣਾ ਦੇ ਕੇ ਆਈਏ ਬੈਸਟ।
ਤੁਸੀਂ ਪੰਜਾਬ ਦਾ ਨਾਮ ਰੋਸ਼ਨ ਕੀਤਾ, 10 ਖਿਡਾਰੀ ਸੀਗੇ ਪੰਜਾਬ ਦੇ, ਉਹ ਕਿਸ ਤਰ੍ਹਾਂ ਦਾ ਰਿਹਾ? ਕਿਉਂਕਿ ਸਾਰੇ ਆਪਾਂ ਕਹਿ ਲਈਏ ਕਿ ਪੈਰਿਸ ਦੇ ਵਿੱਚ ਹੋਇਆ ਤੇ ਪੰਜਾਬ ਵੀ ਕਾਫੀ ਉੱਥੇ ਅੱਗੇ ਰਿਹਾ।
ਬਿਲਕੁਲ, ਪੰਜਾਬ ਦੇ ਨਾਲ ਨਾਲ ਆਪਾਂ ਪੂਰੇ ਦੇਸ਼ ਦਾ ਨਾਮ ਰੋਸ਼ਨ ਕੀਤਾ। ਇਹਦੇ ਵਿੱਚ ਬਾਕੀ ਵੀ ਪਲੇਅਰਾਂ ਦਾ ਬਹੁਤ ਜ਼ਿਆਦਾ ਕੰਟਰੀਬਿਊਸ਼ਨ ਸੀਗੇ। ਆਪਾਂ 10 ਨੇ ਪੰਜਾਬ ਦੇ, ਪਰ ਬਾਕੀ ਜਿਹੜੀ ਸਟੇਟ ਦੇ ਉਹਨਾਂ ਦੇ ਪਲੇਅਰਾਂ ਨੇ ਵੀ ਬਹੁਤ ਵਧੀਆ ਜ਼ੋਰ ਲਾਇਆ ਤੇ ਇਸ ਕਰਕੇ ਆਪਾਂ ਪੰਜਾਬ ਦੇ ਨਾਲ ਪੂਰੇ ਦੇਸ਼ ਦਾ ਇਹਦੇ ਵਿੱਚ ਨਾਮ ਰੋਸ਼ਨ ਹੋਇਆ ਜੀ।
ਮਨਪ੍ਰੀਤ, ਸ਼੍ਰੀਜੇਸ਼ ਨੇ ਕੁਝ ਟਿਪਸ ਦਿੱਤੇ ਹੈਗੇ?
ਟਿਪਸ ਨਹੀਂ, ਉਹ ਤਾਂ ਹੀ ਸ਼ੁਰੂ ਤੋਂ ਹੀ ਸਾਡੇ ਨਾਲ ਖੇਡਦਾ ਹੈ, ਉਹਨਾਂ ਕਾਫੀ ਵਧੀਆ।
ਕਿਉਂਕਿ ਆਖਰੀ ਮੈਚ ਸੀਗਾ ਉਹਨਾਂ ਦਾ।
ਬਿਲਕੁਲ ਬਿਲਕੁਲ ਜੀ, ਉਹਨੇ ਆਪਣੀਆਂ ਮੈਮਰੀਆਂ ਹੀ ਸਾਰੇ ਜਿਹੜੇ ਬਹੁਤ ਖੁਸ਼ ਹੋਏ ਸੀਗੇ ਉਹਨੇ, ਕਿਉਂਕਿ ਅਸੀਂ ਉਹਦਾ ਲਾਸਟ ਮੈਚ ਦੇ ਵਿੱਚ ਉਹਨੂੰ ਅਸੀਂ ਬ੍ਰੌਂਜ਼ ਮੈਡਲ ਨਾਲ ਉਹਦਾ ਫਿਨਿਸ਼ ਕੀਤਾ ਹੈ ਤੇ ਬਹੁਤ ਵਧੀਆ ਲੱਗਾ, ਕਿਉਂਕਿ ਉਸ ਬੰਦੇ ਨੇ ਬਹੁਤ ਜ਼ਿਆਦਾ ਜਿੱਦਾਂ ਸੇਵਸ ਕੀਤੀਆਂ ਸੀ ਇੰਡੀਆ ਦੇ ਲਈ, ਬਹੁਤ ਵਧੀਆ, ਹਮੇਸ਼ਾ ਤੋਂ ਇੱਕ ਦੀਵਾਰ ਬਣ ਕੇ ਖੇਡ ਰਿਹਾ ਆਪਣੇ ਇੰਡੀਆ ਟੀਮ ਦੇ ਲਈ ਤੇ ਸਾਨੂੰ ਬਹੁਤ ਖੁਸ਼ੀ ਹੋਈ ਕਿ ਅਸੀਂ ਉਹਦੇ ਲਈ ਬ੍ਰੌਂਜ਼ ਤੇ ਹੀ ਫਿਨਿਸ਼ ਕੀਤਾ।
ਹਰਮਨ ਜੀ ਦੀ ਕਪਤਾਨੀ ਕਿੱਦਾਂ ਦੀ ਲੱਗੀ ਤੁਹਾਨੂੰ?
ਬਹੁਤ ਵਧੀਆ ਜੀ, ਉਹਨੇ ਬਹੁਤ ਵਧੀਆ ਕਪਤਾਨੀ ਨਿਭਾਈ ਹੈ ਨਾ ਕਿ ਸਾਰੇ ਪਲੇਅਰਾਂ ਨੂੰ ਨਾਲ ਲੈ ਕੇ ਚੱਲ ਰਿਹਾ ਸੀਗਾ। ਇਸ ਕਰਕੇ ਕਿ ਜਦੋਂ ਵੀ ਪੈਨਲਟੀ ਕਾਰਨਰ ਸਾਨੂੰ ਮਿਲਦੇ ਰਹੇ, ਉਹਨੇ ਹਮੇਸ਼ਾ ਗੋਲ ਕੀਤੇ ਤੇ ਨਾਲ ਹੀ ਨਾਲ ਜਿਹੜੇ ਬਾਕੀ ਪਲੇਅਰ ਸੀ ਸਾਰਿਆਂ ਨੇ ਹੀ ਬਹੁਤ ਵਧੀਆ ਆਪਣਾ ਜ਼ੋਰ ਦਿਖਾਇਆ ਜੀ।
ਮਨਪ੍ਰੀਤ, 26 ਚ ਏਸ਼ੀਅਨ ਗੇਮਸ ਆ ਰਹੀਆਂ ਨੇ, ਕੀ ਸਟ੍ਰੈਟਜੀ ਰਹੇਗੀ?
ਭਾਜੀ, ਸਾਰੀਆਂ ਟੀਮਾਂ ਹੀ ਰੀਡ ਕਰਕੇ ਆਉਂਦੀਆਂ ਹੁੰਦੀਆਂ ਆ, ਠੀਕ ਆ, ਆਪਾਂ ਇਹ ਨਹੀਂ ਕਹਿ ਸਕਦੇ ਕਿ ਹਾਂ ਕਿ ਆਪਾਂ ਪਰ ਉਹਨੇ ਹਰ ਕਈਆਂ ਦੂਸਰੇ ਮੈਚਾਂ ਦੇ ਵਿੱਚ ਵੀ ਆਪਾਂ ਗੋਲ ਕੀਤੇ ਸੀਗੇ, ਹੈ ਨਾ, ਕਿ ਇਹ ਉਹ ਟੀਮਾਂ ਜਦੋਂ ਆਪਾਂ ਜਦੋਂ ਮੈਚ ਖੇਡਣ ਜਾਈਦਾ ਹੈ, ਉਹ ਸਾਨੂੰ ਰੀਡ ਕਰਕੇ ਆਉਂਦੀਆਂ ਕਿ ਹਾਂ ਸਾਡੇ ਤੋਂ ਕਿਹੜੇ ਟਰੈਕ ਕਲਿੱਕ ਰਿਹਾ ਜਾਂ ਸਾਡੇ ਤੋਂ ਕਿਹੜੇ ਵੇਰੀਏਸ਼ਨਸ ਆ, ਉਹਨਾਂ ਨੂੰ ਕਿੱਦਾਂ ਰੋਕੀਏ। ਤੇ ਇੱਦਾਂ ਹੀ ਅਸੀਂ ਵੀ ਉਹਨਾਂ ਨੂੰ ਦੂਸਰੀਆਂ ਟੀਮਾਂ ਨੂੰ ਰੀਡ ਕਰਕੇ ਜਾਂਦੇ ਆ, ਹੈ ਨਾ। ਤੇ ਇਸ ਕਰਕੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਉੱਧਰ ਨਹੀਂ ਗੋਲ ਲੱਗੇ, ਪਰ ਫਿਰ ਵੀ ਬਹੁਤ ਟੀਮ ਨੇ ਜ਼ੋਰ ਵਧੀਆ ਦਿਖਾਇਆ। ਸੈਮੀਫਾਈਨਲ ਬਹੁਤ ਵਧੀਆ ਖੇਡੇ ਸੀ, ਬਟ ਬਹੁਤ ਜ਼ਿਆਦਾ ਕਲੋਜ਼ ਸੀਗੇ। ਪੂਰਾ ਟੂਰਨਾਮੈਂਟ ਹੀ ਸਾਰੀ ਟੀਮ ਨੇ ਬਹੁਤ ਵਧੀਆ ਖੇਡਿਆ, ਜ਼ੋਰ ਲਾ ਕੇ ਖੇਡੇ ਸਟਾਰਟਿੰਗ ਤੋਂ ਲੈ ਕੇ ਲਾਸਟ ਮੈਚ।
ਤੱਕ ਨਾ ਆਪਾਂ ਆਸਟ੍ਰੇਲੀਆ ਵੀ ਬੀਟ ਕੀਤੀ, ਬਾਕੀ ਟੀਮਾਂ ਵੀ ਬੀਟ ਕੀਤੀਆਂ ਆ ਤੇ ਆਪਾਂ ਇੱਕ ਮੈਚ ਥੋੜਾ ਥੋੜਾ ਰਹਿ ਗਿਆ ਸੀ, ਅਸੀਂ ਜੇ ਬਹੁਤ ਲਾਗੇ ਸੀਗੇ, ਬਟ ਇਹ ਹੈ ਕਿ ਸਾਨੂੰ ਉਮੀਦ ਹੈ ਕਿ ਅਸੀਂ ਅਗਲੇ ਓਲੰਪਿਕ, ਜਿਹੜਾ ਹਾਲ ਹੀ ਨੇ ਕਿਹਾ ਆ, ਇਹ ਐਲਏ ਦੇ ਵਿੱਚ ਪੂਰਾ ਜ਼ਰੂਰ ਜ਼ੋਰ ਲਾਵਾਂਗੇ ਗੋਲਡ ਜਿੱਤਣ ਦਾ ਜੀ।
ਪ੍ਰਧਾਨ ਮੰਤਰੀ ਮੋਦੀ ਦੇ ਨਾਲ ਵੀ ਤੁਹਾਡੀ ਗੱਲਬਾਤ ਹੋਈ?
ਸੁਖਦੀਪ, ਪਹਿਲਾ ਮੈਚ ਸੀਗਾ, ਕਿਵੇਂ?
ਵਧੀਆ, ਮੇਰਾ ਪਹਿਲਾ ਫਸਟ ਓਲੰਪਿਕ ਸੀਗਾ ਤੇ ਮੈਨੂੰ ਬਹੁਤ ਹੀ ਜ਼ਿਆਦਾ ਮਾਣ ਹੈ ਕਿ ਫਸਟ ਓਲੰਪਿਕ ਦੇ ਵਿੱਚ ਮੈਂ ਆਪਣਾ ਕੰਟਰੀ ਦੇ ਲਈ ਮੈਡਲ ਲੈ ਕੇ ਆਇਆ। ਮੇਰੇ ਪਰਿਵਾਰ ਲਈ, ਮੇਰੇ ਦੇਸ਼ ਲਈ ਬਹੁਤ ਖੁਸ਼ੀ ਵਾਲਾ ਮਾਹੌਲ ਹੈ ਜੀ।
ਤੇ ਸ਼੍ਰੀਜੇਸ਼ ਵੱਲੋਂ ਕੋਈ ਟਿਪਸ ਦਿੱਤੇ ਗਏ, ਕਿਉਂਕਿ ਆਖਰੀ ਮੈਚ ਸੀਗਾ ਉਹਨਾਂ ਦਾ?
ਆਪਣੇ ਅਸੀਂ ਆਹ ਜਿਹੜਾ ਆਪਣੇ ਮੈਡਲ ਜਿੱਤਿਆ, ਆਪਣੀ ਟੀਮ ਦੇ ਸ਼੍ਰੀ ਭਾਈ ਉਹਨਾਂ ਨੂੰ ਵੀ ਆਪਣੇ ਡੈਡੀਕੇਟ।
ਭਾਈ, ਇਹਨੇ ਉੱਤੇ ਰੱਖਿਓ। ਤੇ ਏਸ਼ੀਅਨ ਗੇਮਸ ਆ ਰਹੀਆਂ ਅੱਗੇ 26 ਦੇ ਵਿੱਚ, ਉਹਦੀ ਲੈ ਕੇ ਕਿੱਦਾਂ ਤਿਆਰੀਆਂ ਹੈਗੀਆਂ?
ਹਾਂਜੀ, ਬਿਲਕੁਲ ਤੇ ਆਪਣੇ match to match, tournament tournament ਜਾਵਾਂਗੇ ਤੇ ਜੋ ਹਮਾਰਾ ਸਾਡਾ ਸਟਰਕਚਰ ਹੋਊਗਾ ਤੇ
ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੀ ਵਧਾਈ ਦਿੱਤੀ ਤੁਹਾਨੂੰ, ਕੀ ਗੱਲਬਾਤ ਹੋਈ?
ਮਨਦੀਪ। ਮਨਦੀਪ ਭਾਈ ਨਾਲ ਹੋਈ ਸੀ ਗੱਲ।
ਬਿਲਕੁਲ ਜੀ, ਮੈਚ ਤੋਂ ਬਾਅਦ ਚੇਂਜਿੰਗ ਰੂਮ 'ਚ ਜਦੋਂ ਅਸੀਂ ਆਏ ਤੇ ਪੀਐਮ ਸਾਹਿਬ ਦਾ ਫੋਨ ਆਇਆ ਸੀਗਾ ਤੇ ਉਹਨਾਂ ਨੇ ਵਧਾਈ ਦਿੱਤੀ ਸਾਨੂੰ ਤੇ ਬਹੁਤ ਮੋਟੀਵੇਟ ਕੀਤਾ ਤੇ ਚੇਂਜਿੰਗ ਰੂਮ 'ਚ ਗੱਲ ਹੋਈ ਤੇ ਬਹੁਤ ਮੋਟੀਵੇਟ ਕੀਤਾ ਉਹਨਾਂ ਨੇ।
ਚੇਂਜਿੰਗ ਰੂਮ ਦੇ ਵਿੱਚ ਚੇਂਜਿੰਗ ਰੂਮ ਦੇ ਵਿੱਚ ਜਿਹੜਾ ਭੰਗੜਾ ਪਾਇਆ ਸ਼੍ਰੀਜੇਸ਼ ਨੇ, ਉਹ ਬਹੁਤ ਵਧੀਆ ਸੀ।
ਬਿਲਕੁਲ।
ਉਹਦੇ ਬਾਰੇ ਕੀ?
ਮੈਡਲ ਤੋਂ ਬਾਅਦ ਭੰਗੜਾ ਤਾਂ ਬਣਦਾ ਸੀਗਾ ਤੇ
ਸ਼੍ਰੀਜੇਸ਼ ਨੇ ਕੋਈ ਟਿਪਸ ਵਾਧੂ ਵਧੀਆ।
ਲਾਸਟ ਡਾਂਸ ਸੀਗਾ ਜੀ।
ਠੀਕ ਹੈ ਜੀ।